ਬਈ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੇ ਇੱਕ ਤੁਹਾਨੂੰ ਮੈਂ ਟਰੈਕਟਰ ਦਿਖਾਉਣਾ ਹੈ ਸੱਜਣੋ, ਇਹ ਕਿਰਾਏ ਤੇ ਬਹੁਤ ਚੱਲਦਾ ਹੈ। ਇਹਦੇ 'ਚ ਤੁਹਾਨੂੰ ਮੈਂ ਇੱਕ ਗੱਲ ਬਹੁਤ ਸਹੀ ਹੈ ਤੇ ਕੁਝ ਗੱਲਾਂ ਇਹ 'ਚ ਬਹੁਤ ਗਲਤ ਹੈ ਜਿਹੜੀਆਂ ਐਡਜਸਟਮੈਂਟਾਂ ਹੋਈਆਂ ਹੈਗੀਆਂ, ਮੈਂ ਤੁਹਾਨੂੰ ਉਹਦੇ ਬਾਰੇ ਦੱਸਦਾ ਜਿੰਨੀ ਕੁ ਮੈਨੂੰ ਜਾਣਕਾਰੀ ਹੈ। ਪਹਿਲੀ ਐਡਜਸਟਮੈਂਟ ਜਿਹੜੀ ਵੀਰ ਵਰਗੇ ਨੇ ਆਹ ਵਾਲੀ ਕਰੀ ਹੈ, ਸੁੱਕੇ ਵਾਲੀ ਤੇ ਗਿੱਲੇ ਵਾਲੀ। ਜਿਹੜਾ ਟਰੈਕਟਰ ਟਰਬੋ ਹੈ ਨਹੀਂ, ਕਹਿੰਦੇ ਉਹਦੇ ਵਾਸਤੇ ਇਹ ਬਹੁਤ ਵਧੀਆ ਚੀਜ਼ ਹੈ, ਕਿਉਂਕਿ ਕੋਈ ਵੀ ਕਚਰਾ ਅੰਦਰ ਜਾਣ ਦੀ ਸੰਭਾਵਨਾ ਰਹਿੰਦੀ ਨਹੀਂ, ਆਹ ਤੇਲ ਬਿਲਕੁਲ ਫਰੈਸ਼ ਰਹਿ ਜਾਂਦਾ। ਉਦੋਂ ਬਾਅਦ ਜਿਹੜੀ ਸਾਰਿਆਂ ਨਾਲੋਂ ਘੈਂਟ ਗੱਲ ਬੰਦਿਆਂ ਨੇ ਕਰੀ ਆ ਵੀ ਆਹ ਵਾਲਾ ਜਿਹੜਾ ਸੇਫਟੀ ਨੂੰ ਧਿਆਨ 'ਚ ਰੱਖਦੇ ਹੋਏ ਸਿਲੰਡਰ ਲਾਇਆ, ਇਹ ਕਿਸੇ ਵੇਲੇ ਵੀ ਕਿਸੇ ਵੀ ਬੰਦੇ ਨੂੰ ਇਹਦੀ ਜ਼ਰੂਰਤ ਪੈ ਸਕਦੀ ਹੈ ਤੇ ਇਹ ਬੰਦਾ ਇਹ ਜਿਹੜੀ ਚੀਜ਼ ਹੈਗੀ ਨਾ ਬਹੁਤ ਵੱਡੇ ਵੱਡੇ ਨੁਕਸਾਨ ਬਚਾ ਸਕਦੀ ਹੈ। ਉਦੋਂ ਬਾਅਦ ਪਾਣੀ ਵਾਲੇ ਕੈਂਪਰ ਵਾਲੀ ਐਡਜਸਟਮੈਂਟ, ਚਲੋ ਆਹ ਪਲੇਟਫਾਰਮ ਸ਼ੌਕੀ ਮੁੰਡਿਆਂ ਵਾਲਾ ਗੱਲ। ਤੇ ਇੱਕ ਜਿਹੜੀ ਗੱਲਬਾਤ ਆ ਆਹ ਸੱਜਣੋ, ਆਹ ਆਹ ਟੈਂਕੀ, ਇਹਦੇ ਨਾਲ ਮੈਂ ਤੁਹਾਨੂੰ ਦੱਸ ਦਿੰਦਾ ਵੀ ਇਹਦੇ ਫਾਇਦੇ ਤਾਂ ਬਸ ਬਹੁਤ ਘੱਟ ਹੀ ਹੈ ਵੀ ਬੰਦੇ ਨੂੰ ਤੇਲ ਵਾਲੀ ਢੋਲੀ ਨਾਲ ਨਹੀਂ ਚੱਕਣੀ ਪੈਂਦੀ ਤੇ ਇੱਕ ਵਾਰ 'ਚ ਵਾਹਵਾ ਸਾਰਾ ਤੇਲ ਪਾ ਜਾਂਦਾ, ਪਰ ਇਹਦੇ ਨੁਕਸਾਨ ਇੰਨੇ ਜ਼ਿਆਦੇ ਆ ਨਾ ਵੀ ਤੁਸੀਂ ਛੱਡ ਹੀ ਗੱਲਾਂ ਦਿਓ। ਪਹਿਲੀ ਗੱਲ ਤਾਂ ਜਿਹੜਾ ਇਹ ਕਿਸੇ ਵੀ ਟਰੈਕਟਰ ਦਾ ਪੰਪ ਹੈ, ਉਹਨੂੰ ਇਹ ਕੰਮ ਦਾ ਛੱਡਦੀ ਨਹੀਂ, ਚਾਰ ਪੰਜ ਸਾਲ ਪਹਿਲਾਂ ਹੀ ਕੰਮ ਕਰ ਦਿੰਦੀ ਹੈ ਇਹਦਾ। ਤੇ ਜਿਵੇਂ ਹੌਲੈਂਡ ਹੋ ਗਿਆ, ਜੌਂਡੀਅਰ ਹੋ ਗਏ, ਇਹ ਟਰੈਕਟਰ ਥੋੜ੍ਹਾ ਜਿਹਾ ਵਧੀਆ ਤੇਲ ਜ਼ਿਆਦਾ ਭਾਲਦੇ, ਇਹਨਾਂ ਦੇ ਪੰਪ ਨੂੰ ਤਾਂ ਬਹੁਤ ਛੇਤੀ ਚੱਕਦੀ ਹੈ। ਜਿੰਨੀ ਇਹ ਤੁਸੀਂ ਵੱਧ ਤੇਲ ਦੀ ਵਰਤੋਂ ਕਰੀ ਜਾਓਗੇ ਪੰਪ ਨੂੰ ਤੇ ਇੰਜਣ ਨੂੰ, ਉਨੀ ਛੇਤੀ ਇਹ ਜਮ੍ਹਾਂ ਚੱਕ ਦਊਗੀ। ਜੇ ਤੁਸੀਂ ਇਕੱਲਾ ਉਹ ਉਹ ਵਾਲੀ ਟੈਂਕੀ ਵਰਤੋਗੇ ਕਿਸੇ ਵੀ ਟਰੈਕਟਰ ਦੀ, ਤੁਹਾਡਾ ਇੰਜਣ ਪੰਪ ਜ਼ਿਆਦਾ ਟਾਈਮ ਚੱਲੂਗਾ, ਤੇ ਜੇ ਤੁਸੀਂ ਆਹ ਵਿੱਚ ਵਰਤਣ ਲੱਗ ਗਏ ਤਾਂ ਤੁਹਾਡਾ ਇਹ ਟਾਈਮ ਘਟਾਊਗੀ। ਉਦੋਂ ਬਾਅਦ ਅਗਲੀ ਗੱਲ, ਆਹ ਵਾਲੀਆਂ ਲਾਈਟਾਂ ਵਧੀਆ, ਪਰ ਜਦੋਂ ਇਹ ਜ਼ਿਆਦਾ ਲੰਮਾ ਟਾਈਮ ਚੱਲੀ ਜਾਂਦੀਆਂ ਨਾ ਬੈਟਰੀ ਤੇ, ਉਦੋਂ ਆਪਣੀ ਵਾਇਰ ਵਗੈਰਾ ਸੜਨ ਦੇ ਚਾਂਸ ਜ਼ਿਆਦਾ ਰਹਿੰਦੇ, ਕਿਉਂਕਿ ਇਹ ਲਾਈਟ ਬਹੁਤ ਖਿੱਚਦੀਆਂ ਬੈਟਰੀ ਦੀਆਂ। ਆਹ ਵਾਲੀ ਜਿਹੜੀ ਐਡਜਸਟਮੈਂਟ ਹੈ ਇਹ ਨਾਲ ਜ਼ਰੂਰ ਹੋਣੀ ਚਾਹੀਦੀ ਹੈ ਵਿੱਚ ਦੀ, ਉਹ ਲਾਈਟਾਂ ਥੋੜ੍ਹਾ ਟਾਈਮ ਬੰਦ ਹੋ ਜਾਣ ਤੇ ਆਹ ਵਾਲੀ ਲੰਮਾ ਤੋਂ ਨਿਰੰਤਰ ਚੱਲੀ ਜਾਵੇ। ਤੇ ਹੁਣ ਸੁਣਨ ਚ ਆਇਆ ਵੀ ਜਿਹੜੀ ਆਹ ਵਾਲੀ ਲਾਈਟ ਇਹ ਰਿਪੇਅਰੇਬਲ ਵੀ ਆਉਣ ਲੱਗ ਗਈ। ਤੇ ਆਹ ਵਾਲੀ ਗੱਲ ਨੂੰ ਸੱਜਣੋ ਮੇਰੀ ਨੂੰ ਨਾ ਤੁਸੀਂ ਮਖੌਲ 'ਚ ਨਾ ਮੰਨਿਓ, ਜਿਹੜੇ ਪੁਰਾਣੇ ਕਾਢੂ ਬੰਦੇ ਆ ਉਹ ਬੰਦੇ ਨੂੰ ਤੁਸੀਂ ਪੁੱਛ ਕੇ ਦੇਖ ਲਿਓ ਬਈ ਵੀ ਲੋਹੇ ਵਾਲੀ ਟੈਂਕੀ ਕਿਸੇ ਵੀ ਟਰੈਕਟਰ ਦੇ ਮੂਹਰੇ ਲਾਉਣੀ ਚੰਗੀ ਹੈ ਕਿ ਨਹੀਂ। ਇਹ ਤੁਹਾਡਾ ਜ਼ਰੂਰ ਲਾਟਰੀ ਕੱਢੂਗੀ, ਦੋ ਸਾਲਾਂ ਨੂੰ ਕੱਢਦੇ, ਚਾਰ ਸਾਲਾਂ ਨੂੰ ਕੱਢਦੇ, ਪੰਪ ਦੇ ਤੇ ਇੰਜਣ ਦੀ ਲਾਟਰੀ ਨੇ ਕੱਢਣੀ ਕੱਢਣੀ ਆ, ਪੱਕੀ ਗੱਲ ਹੈ। ਜਿਹੜੇ ਵੀ ਮਿਸਤਰੀ ਤੁਸੀਂ ਕੰਮ ਕਰਾਉਂਦੇ ਹੋ ਭਾਵੇਂ ਉਹਨੂੰ ਪੁੱਛ ਲਿਓ। ਤੇ ਅਗਲੀ ਗੱਲਬਾਤ ਤੁਹਾਨੂੰ ਮੈਂ ਹੋਰ ਦਿਖਾਉਣਾ ਹੈ, ਜਿਹੜੀ ਇਹਨਾਂ ਨੇ ਸੀਟ ਸੂਟ ਬਦਲੀ ਹੈ ਤੇ ਆਹ ਰਿਲੈਕਸੇਬਲ ਬਣਾਇਆ ਚੀਜ਼, ਇਹ ਬਹੁਤ ਚੰਗੀ ਗੱਲ ਹੈ, ਕਿਉਂਕਿ ਖੇਤੀ ਵਾਲਾ ਬੰਦਾ, ਡਰਾਈਵਰ ਬੰਦਾ, ਦਿਹਾੜੀਆ ਬੰਦਾ ਬਈ ਉਨਾ ਚਿਰ ਹੀ ਕਾਮਯਾਬ ਆ ਜਿੰਨਾ ਚਿਰ ਉਹਦਾ ਸਰੀਰ ਕੰਮ ਕਰਦਾ, ਢੂਈ ਲੱਤਾਂ ਗੋਡੇ ਨਹੀਂ ਦੁਖਦੇ। ਜੇ ਆਪਾਂ ਕਈ ਬੰਦਿਆਂ ਨੇ ਮੈਂ ਦੇਖਿਆ ਵੀ ਟਰੈਕਟਰਾਂ ਦੇ ਪੈਸੇ ਲਾ ਦੇਣਗੇ ਮਸ਼ੀਨਾਂ ਦੇ, ਪਰ ਸੀਟਾਂ ਜਮਾਂ ਬੇਕਾਰ ਹੁੰਦੀਆਂ ਉਹਨਾਂ ਦੀਆਂ, ਤੇ ਜਿਵੇਂ ਜਿਵੇਂ ਉਮਰ ਵੱਧਦੀ ਜਾਂਦੀ ਹੈ ਢੂਈ 'ਚ ਗੋਡਿਆਂ 'ਚ ਉਹਨਾਂ ਦੇ ਨੁਕਸ ਪੈ ਜਾਂਦੇ। ਆਹ ਵਾਲੀ ਐਡਜਸਟਮੈਂਟ ਨਾਲ ਮੈਂ ਬਹੁਤ ਸਹਿਮਤ ਹੈ ਵੀ ਸੀਟ ਵਧ ਗਿਆ, ਛਤਰੀ ਵਧ ਗਿਆ ਤੇ ਆਹ ਵਾਲੀ ਐਡਜਸਟਮੈਂਟ ਵਧ ਗਿਆ। ਬਾਕੀ ਕੈਂਪਰ ਬਾਈ ਵਰਗੇ ਥੱਲੇ ਲਾਈ ਬੈਠੇ ਤੇ ਜਮਾਂ ਕੋਲੇ ਹੋਵੇ ਤਾਂ ਉਦੋਂ ਵੀ ਚੰਗੀ ਗੱਲ ਹੈ। ਤੇ ਉਦੋਂ ਬਾਅਦ ਗੱਲ ਆ ਜਾਂਦੀ ਹੈ ਮਿੱਤਰੋ ਤੇਲ ਦੀ। ਸਾਰੇ ਬੰਦੇ ਊਂ ਤਾਂ ਆਪਦੀ ਆਪਦੀ ਚਾਰਾ ਵਰਤਦੇ ਆ, ਪਰ ਜਿਹੜੇ ਆਹ ਵਾਲੇ ਐਡਲ ਹੈ ਇਹ ਇੱਕ ਅੱਧੀ ਬੈਲਟ ਨੂੰ ਲੱਗ ਗਿਆ ਤਾਂ ਮੈਂ ਕਹਿੰਦਾ ਵੀ ਚਲੋ ਕੋਈ ਚੱਕਰ ਵਾਲੀ ਗੱਲ ਨਹੀਂ, ਪਰ ਜਿਵੇਂ ਆਹ ਦੇਖੋ ਹਰੇਕ ਬੈਲਟ ਨੂੰ ਲੱਗਿਆ ਪਿਆ, ਇਹਦੇ ਨਾਲ ਵੀ ਟਰੈਕਟਰ ਦੀ ਐਵਰੇਜ ਤੇ ਮਿੱਤਰੋ ਫਰਕ ਥੋੜ੍ਹਾ ਜਿਹਾ ਜ਼ਿਆਦਾ ਪੈ ਜਾਂਦਾ ਮੇਰੇ ਮੰਨਣ ਦੇ ਹਿਸਾਬ ਨਾਲ। ਬਾਕੀ ਤੁਹਾਡਾ ਐਕਸਪੀਰੀਅੰਸ ਕੀ ਕਹਿੰਦਾ ਜ਼ਰੂਰ ਦੱਸਿਓ। ਜਿੰਨੀਆਂ ਬੈਲਟਾਂ ਪਰਲੇ ਪਾਸੇ ਆ, ਜਿੰਨੀਆਂ ਉਰਲੇ ਪਾਸੇ ਆ, ਸਾਰੀਆਂ ਦੀ ਐਡਲ ਲੱਗੇ ਹੋਏ ਆ, ਬੁਰਕੀਆਂ ਜਿਹੀਆਂ ਇਹਦੀਆਂ ਨਹੀਂ ਨਿਕਲਣੀਆਂ। ਤੇ ਇੱਕ ਆਪਣੇ ਜਾਣਕਾਰੀ ਵਾਲੇ ਬੰਦੇ ਆ, ਉਹ ਥੋੜ੍ਹੇ ਜਿਹੇ ਜ਼ਿਆਦੇ ਮਤਲਬ ਕੰਜੂਸ ਬੰਦੇ ਆ। ਉਹ ਕਰਦੇ ਕੀ ਆ, ਜਦੋਂ ਹੀ ਸੀਜ਼ਨ ਖਤਮ ਹੋ ਗਿਆ ਨਾਲ ਦੀ ਨਾਲ ਆਹ ਬੈਲਟਾਂ ਉਹ ਲਾਹ ਕੇ ਰੱਖ ਦਿੰਦੇ ਆ, ਜਦੋਂ ਸ਼ੁਰੂ ਹੋ ਗਿਆ ਉਦੋਂ ਨਾਲ ਦੀ ਨਾਲ ਚੜ੍ਹਾ ਦਿੰਦੇ। ਕਹਿੰਦੇ ਵੀ ਸਾਡੀ ਬੈਲਟ ਦੂਜੇ ਬੰਦਿਆਂ ਦੀਆਂ ਬੈਲਟਾਂ ਦੇ ਨਾਲੋਂ ਦੋ ਸਾਲ ਤਾਂ ਲਗਭਗ ਵੱਧ ਕੱਟ ਹੀ ਜਾਂਦੇ ਆ, ਦੋ ਨਾਲ ਤਾਂ ਇੱਕ ਤਾਂ ਪੱਕਾ ਹੀ ਹੈ। ਕਹਿੰਦੇ ਸਾਡੇ ਕੋਲ ਆਹੀ ਫਾਰਮੂਲਾ ਪੁਰਾਣਾ। ਇਹ ਵੀ ਦੱਸਿਓ ਵੀ ਤੁਸੀਂ ਸਹਿਮਤ ਹੋ ਕਿ ਨਹੀਂ। ਤੇ ਬਾਕੀ ਸੱਜਣੋ, ਕਿਵੇਂ ਦੀ ਲੱਗੀ ਤੁਹਾਨੂੰ ਵੀਡੀਓ ਦੱਸਿਓ ਜਰੂਰ ਕਮੈਂਟ ਕਰਕੇ। ਜਿਹੜੇ ਜਿਹੜੇ ਸੱਜਣ ਨਵੇਂ ਜੁੜੇ ਆ ਪੇਜ ਨਾਲ, ਪੇਜ ਨੂੰ ਫੋਲੋ ਜਰੂਰ ਕਰ ਲਿਓ। ਤੇ ਆਹ ਦੇਖੋ ਨਿੱਕੀ ਜਿਹੀ ਉਮਰ ਦੇ ਸਾਡੇ ਮਿਹਨਤੀ ਚੋਬਰ ਪੂਰੇ ਚੱਕੀ ਜਾਂਦੇ ਆ ਫੱਟੇ। ਧੰਨਵਾਦ ਜੀ।